ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਆਪਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਸੰਥਿਆ ਆਰੰਭ ਕੀਤੀ ਹੈ, ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 157 ਤੋਂ ਸੰਥਿਆ ਹੈ ਜਿਹੜੀ ਉਹ ਆਰੰਭ ਕਰਨ ਜਾ ਰਹੇ ਹਾਂ। ਫਿਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਰਾਗ ਗਉੜੀ ਗੁਆਰੇਰੀ,
ਰਾਗ ਗਉੜੀ ਗੁਆਰੇਰੀ,
ਮਹਿਲਾ ਤੀਜਾ,
ਮਹਿਲਾ ਤੀਜਾ,
ਚੌਪਦੇ।
ਚੌਪਦੇ।
ਇੱਕ ਓੰਕਾਰ
ਇਕ ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਗੁਰ ਮਿਲਿਐ ਹਰ ਮੇਲਾ ਹੋਈ,
ਗੁਰ ਮਿਲਿਐ ਹਰ ਮੇਲਾ ਹੋਈ,
ਆਪੇ ਮੇਲ ਮਿਲਾਵੈ ਸੋਈ।
ਆਪੇ ਮੇਲ ਮਿਲਾਵੈ ਸੋਈ।
ਮੇਰਾ ਪ੍ਰਭ
ਮੇਰਾ ਪ੍ਰਭ
ਸਭ ਬਿਧ ਆਪੇ ਜਾਣੈ,
ਸਭ ਵਿਦ ਆਪੇ ਜਾਣੈ,
ਹੁਕਮੇ ਮੇਲੇ ਸ਼ਬਦ ਪਛਾਣੈ।
ਹੁਕਮੇ ਮੇਲੇ ਸ਼ਬਦ ਪਛਾਣੈ।
ਸਤਿਗੁਰ ਕੈ ਭਏ ਭ੍ਰਮ ਭਉ ਜਾਏ।
ਸਤਿਗੁਰ ਕੇ ਭਏ ਭਰਮ ਹੋ ਜਾਏ।
ਸਤਿਗੁਰ ਕੈ ਭਏ, ਫਿਰ ਪੜੋ, ਸਤਿਗੁਰ ਕੈ ਭਏ
ਸਤਿਗੁਰ ਕੇ ਭਏ
ਭ੍ਰਮ ਭਉ ਜਾਏ।
ਭਰਮ ਭਉ ਜਾਏ।
ਭੈ ਰਾਚੈ ਸਚ ਰੰਗ ਸਮਾਏ,
ਭੈ ਰਾਚੈ ਸਚ ਰੰਗ ਸਮਾਏ।
ਭੈ ਰਾਚੈ ਸਚ ਰੰਗ ਸਮਾਏ।
ਭੈ ਰਾਚੈ ਸਚ ਰੰਗ ਸਮਾਏ।
ਸੱਚ ਸੰਗ ਨਹੀਂ ਬੇਟਾ, ਸੱਚ ਰੰਗ। ਫਿਰ ਪੜੋ ਸੱਚ ਰੰਗ।
ਸਚ ਰੰਗ।
ਰਹਾਉ।
ਰਹਾਉ।
ਗੁਰ ਮਿਲਿਐ
ਗੁਰ ਮਿਲਿਐ
ਹਰ ਮਨ ਵਸੈ ਸੁਭਾਏ,
ਹਰ ਮਨ ਵਸੈ ਸੁਭਾਏ।
ਮੇਰਾ ਪ੍ਰਭ ਭਾਰਾ
ਮੇਰਾ ਪ੍ਰਭ ਭਾਰਾ,
ਕੀਮਤ ਨਹੀਂ ਪਾਏ।
ਕੀਮਤ ਨਹੀਂ ਪਾਏ।
ਸ਼ਬਦ ਸਾਲਾਹੈ
ਸ਼ਬਦ ਸਾਲਾਹੈ,
ਅੰਤ ਨ ਪਾਰਾਵਾਰ।
ਅੰਤ ਨ ਵਾਰ।
ਇਹਨੂੰ ਸਲਾਹੈ ਨਹੀਂ ਪੜਾਂਗੇ, ਇਹਨੂੰ ਪੜਾਂਗੇ ਸਾਲਾਹੈ।
ਸਾਲਾਹੈ।
ਮੇਰਾ ਪ੍ਰਭ ਬਖਸ਼ੇ
ਮੇਰਾ ਪ੍ਰਭ ਬਖਸ਼ੇ
ਬਖਸ਼ਣਹਾਰ,
ਬਖਸ਼ਣਹਾਰ।
ਗੁਰ ਮਿਲਿਐ
ਗੁਰ ਮਿਲਿਐ
ਗੁਰ ਮਿਲਿਐ
ਗੁਰ ਮਿਲਿਐ
ਸਭ ਮਤ ਬੁੱਧ ਹੋਏ।
ਸਭ ਮਤ ਬੁੱਧ ਹੋਏ।
ਮਨ ਨਿਰਮਲ
ਮਨ ਨਿਰਮਲ
ਵਸੈ ਸਚ ਸੋਏ।
ਵਸੈ ਸਚ ਸੋਏ।
ਸਾਚ ਵਸਿਐ
ਸਾਚ ਵਸਿਐ
ਸਾਚੀ ਸਭ ਕਾਰ।
ਸਾਚੀ ਸਭ ਕਾਰ।
ਊਤਮ ਕਰਨੀ ਸ਼ਬਦ ਵਿਚਾਰ।
ਉੱਤਮ ਕਰਨੀ ਸ਼ਬਦ ਵਿਚਾਰ।
ਬੱਬੇ ਨੂੰ ਸਿਹਾਰੀ ਫਿਰ ਵਿਚਾਰ ਪੜਾਂਗੇ, ਬੱਬੇ ਨੂੰ ਬਿਹਾਰੀ ਵਿਚਾਰ ਪੜਾਂਗੇ, ਵਿਚਾਰ।
ਵਿਚਾਰ।
ਗੁਰ ਤੇ ਸਾਚੀ ਸੇਵਾ ਹੋਏ।
ਗੁਰ ਤੇ ਸਾਚੀ ਸੇਵਾ ਹੋਏ।
ਗੁਰਮੁਖ ਨਾਮ ਪਛਾਣੈ ਕੋਏ।
ਗੁਰਮੁਖ ਨਾਮ ਪਛਾਣੈ ਕੋਏ।
ਜੀਵੈ ਦਾਤਾ ਦੇਵਨਹਾਰ।
ਜੀਵੈ ਦਾਤਾ ਦੇਵਨਹਾਰ।
ਨਾਨਕ
ਨਾਨਕ
ਹਰ ਨਾਮੇ ਲੱਗੈ ਪਿਆਰ।
ਹਰ ਨਾਮੈ ਲੱਗੈ ਪਿਆਰ।
ਮੰਮੇ ਨੂੰ ਦੁਲਾਵਾਂ ਤਾਂ ਨਾਮੇ ਪੜਾਂਗੇ, ਇੱਕ ਲਾਂ ਨਾਮੇ ਪੜਾਂਗੇ, ਨਾਮੇ।
ਨਾਮੇ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਗੁਰ ਤੇ ਗਿਆਨ ਪਾਏ ਜਨ ਕੋਏ।
ਗੁਰ ਤੇ ਗਿਆਨ ਪਾਏ ਜਨ ਕੋਏ।
ਗੁਰ ਤੇ ਬੂਝੈ ਸੀਝੈ ਸੋਏ।
ਗੁਰ ਤੇ ਬੂਝੈ ਸੀਝੈ ਸੋਏ।
ਗੁਰ ਤੇ ਸਹਿਜ ਸਾਚ ਵਿਚਾਰ।
ਗੁਰ ਤੇ ਸਹਿਜ ਸਾਚ ਵਿਚਾਰ।
ਗੁਰ ਤੇ ਪਾਏ ਮੁਕਤ ਦੁਆਰ।
ਗੁਰ ਤੇ ਪਾਏ ਮੁਕਤ ਦੁਆਰ।
ਪੂਰੈ ਭਾਗ ਮਿਲੈ ਗੁਰ ਆਏ।
ਪੂਰੇ ਭਾਗ ਮਿਲੈ ਗੁਰ ਆਏ।
ਸਾਚੈ ਸਹਿਜ ਸਾਚ ਸਮਾਏ।
ਸਾਚੈ ਸਹਿਜ ਸਾਚ ਸਮਾਏ।
ਰਹਾਉ।
ਰਹਾਉ।
ਗੁਰ ਮਿਲਿਐ
ਗੁਰ ਮਿਲਿਐ
ਤ੍ਰਿਸ਼ਨਾ ਅਗਨ ਬੁਝਾਏ।
ਤ੍ਰਿਸ਼ਨਾ ਅਗਨ ਬੁਝਾਏ।
ਗੁਰ ਤੇ ਸ਼ਾਂਤ ਵਸੈ ਮਨ ਆਏ।
ਗੁਰ ਤੇ ਸ਼ਾਂਤ ਵਸੈ ਮਨ ਆਏ।
ਗੁਰ ਤੇ ਪਵਿੱਤ ਪਾਵਨ ਸੁਚ ਹੋਏ।
ਗੁਰ ਤੇ ਪਵਿੱਤ ਪਾਵਨ ਸੁਚ ਹੋਏ।
ਗੁਰ ਤੇ ਸ਼ਬਦ ਮਿਲਾਵਾ ਹੋਏ।
ਗੁਰ ਤੇ ਸ਼ਬਦ ਮਿਲਾਵਾ ਹੋਏ।
ਬਾਝ ਗੁਰੂ ਸਭ ਭਰਮ ਭੁਲਾਈ।
ਬਾਝ ਗੁਰੂ ਸਭ ਭਰਮ ਭੁਲਾਈ।
ਬਿਨ ਨਾਵੈ ਬਹੁਤਾ ਦੁਖ ਪਾਈ।
ਬਿਨ ਨਾਵੈ ਬਹੁਤਾ ਦੁਖ ਪਾਈ।
ਨਾਵੈ ਨੀ ਨਾਵੈ,
ਨਾਵੈ।
ਨਾਸਕੀ ਉਚਾਰਨ ਹੋਏਗਾ ਨਾਮ ਤੋਂ ਬਿਨਾ, ਠੀਕ ਹੈ। ਨਾਵੈ।
ਨਾਵੈ।
ਗੁਰਮੁਖ ਹੋਵੈ ਸੋ ਨਾਮ ਧਿਆਈ।
ਗੁਰਮੁਖ ਹੋਵੈ ਸੋ ਨਾਮ ਧਿਆਈ।
ਦਰਸ਼ਨ ਸੱਚੈ
ਦਰਸ਼ਨ ਸੱਚੈ
ਸੱਚੀ ਪਤ ਹੋਈ।
ਸੱਚੀ ਪਤ ਹੋਈ।
ਕਿਸਨੋ ਕਹੀਐ
ਕਿਸਨੋ ਕਹੀਐ
ਦਾਤਾ ਇਕ ਸੋਈ।
ਦਾਤਾ ਇਕ ਸੋਈ।
ਕਿਰਪਾ ਕਰੇ
ਕਿਰਪਾ ਕਰੇ
ਸ਼ਬਦ ਮਿਲਾਵਾ ਹੋਈ।
ਸ਼ਬਦ ਮਿਲਾਵਾ ਹੋਈ।
ਮਿਲ ਪ੍ਰੀਤਮ ਸਾਚੇ ਗੁਣ ਗਾਵਾਂ।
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 ਨਾਨਕ
ਨਾਨਕ
ਸਾਚੇ ਸਾਚ ਸਮਾਵਾਂ।
ਸਾਚੇ ਸਾਚ ਸਮਾਵਾਂ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਸੋ ਥਾਉ ਸੱਚ
ਸੋ ਥਾਉ ਸੱਚ
ਮਨ ਨਿਰਮਲ ਹੋਏ।
ਮਨ ਨਿਰਮਲ ਹੋਏ।
ਸੱਚ ਨਿਵਾਸ ਕਰੇ ਸੱਚ ਸੋਏ।
ਸੱਚ ਨਿਵਾਸ ਕਰੇ ਸਚ ਸੋਏ।
ਸੱਚੀ ਬਾਣੀ
ਸੱਚੀ ਬਾਣੀ
ਜੁਗ ਚਾਰੇ ਜਾਪੈ।
ਜੁਗ ਚਾਰੇ ਜਾਪੈ।
ਸਭ ਕਿਛ ਸਾਚਾ ਆਪੇ ਆਪੈ।
ਸਭ ਕਿਛ ਸਾਚਾ ਆਪੇ ਆਪੈ।
ਪਹਿਲਾਂ ਆਪੇ, ਫਿਰ ਉਸ ਤੋਂ ਬਾਅਦ ਆਪੈ। ਆਪੇ ਆਪੈ।
ਆਪੇ ਆਪੈ।
ਕਰਮ ਹੋਵੈ ਸਤ ਸੰਗ ਮਿਲਾਏ।
ਕਰਮ ਹੋਵੈ ਸਤ ਸੰਗ ਮਿਲਾਏ।
ਹਰ ਗੁਣ ਗਾਵੈ
ਹਰ ਗੁਣ ਗਾਵੈ
ਬੈਸ ਸੋ ਥਾਏ।
ਬੈਸ ਸੋ ਥਾਏ।
ਰਹਾਉ।
ਰਹਾਉ।
ਜਲੋ ਇਹ ਜਿਹਵਾ
ਜਲੋ ਇਹ ਜਿਹਵਾ
ਦੂਜੈ ਭਾਏ।
ਦੂਜੈ ਭਾਏ।
ਹਰ ਰਸਨਾ ਚਾਖੈ
ਹਰ ਰਸਨਾ ਚਾਖੈ
ਫੀਕਾ ਆਲਾਏ।
ਫੀਕਾ ਆਲਾਏ।
ਬਿਨ ਬੂਝੇ
ਬਿਨ ਬੂਝੇ
ਤਨ ਮਨ ਫੀਕਾ ਹੋਏ।
ਤਨ ਮਨ ਫੀਕਾ ਹੋਏ।
ਬਿਨ ਨਾਵੈ
ਬਿਨ ਆਵੈ।
ਦੁਖੀਆ ਚੱਲਿਆ ਰੋਏ।
ਦੁਖੀਆ ਚੱਲਿਆ ਰੋਏ।
ਰਸਨਾ ਹਰ ਰਸ ਚਾਖਿਆ,
ਰਸਨਾ ਹਰ ਰਸ ਚਾਖਿਆ।
ਸਹਿਜ ਸੁਭਾਏ।
ਸਹਿਜ ਸੁਭਾਏ।
ਗੁਰ ਕਿਰਪਾ ਤੇ ਸੱਚ ਸਮਾਏ।
ਗੁਰ ਕਿਰਪਾ ਤੇ ਸੱਚ ਸਮਾਏ।
ਸਾਚੇ ਰਾਤੀ
ਸਾਚੇ ਰਾਤੀ।
ਗੁਰ ਸ਼ਬਦ ਵਿਚਾਰ,
ਗੁਰ ਸ਼ਬਦ ਵਿਚਾਰ।
ਅੰਮ੍ਰਿਤ ਪੀਵੈ ਨਿਰਮਲ ਧਾਰ।
ਅੰਮ੍ਰਿਤ ਪੀਵੈ ਨਿਰਮਲ ਧਾਰ।
ਇਹਨੂੰ ਅੰਮ੍ਰਿਤ ਨਹੀਂ ਪੜ੍ਹਨਾ, ਅੰਮ੍ਰਿਤ।
ਅੰਮ੍ਰਿਤ।
ਹਾਂਜੀ, ਪੈਰ ਦੇ ਵਿੱਚ ਜਿਹੜਾ ਅੱਧਾ ਰਾਰਾ ਹੈ ਉਹਨੂੰ ਅੱਧਾ ਹੀ ਉਚਾਰਾਂਗੇ, ਪੂਰਾ ਨਹੀਂ। ਜੇ ਪੜ੍ਹ ਦਾਂਗੇ ਅੰਮ੍ਰਿਤ ਫਿਰ ਰਾਰਾ ਪੂਰਾ ਉਚਾਰਨ ਹੋਏਗਾ, ਅੱਧਾ ਉਚਾਰਾਂਗੇ। ਕਿਵੇਂ ਪੜਾਂਗੇ? ਅੰਮ੍ਰਿਤ।
ਅੰਮ੍ਰਿਤ।
ਹਾਂਜੀ। ਨਾਮ ਸਮਾਵੈ
ਨਾਮ ਸਮਾਵੈ।
ਜੋ ਭਾਂਡਾ ਹੋਏ,
ਜੋ ਭਾਂਡਾ ਹੋਏ।
ਊਂਧੈ ਭਾਂਡੈ ਟਿਕੈ ਨ ਕੋਏ।
ਊਂਧੈ ਭਾਂਡੈ ਟਿਕੈ ਨ ਕੋਏ।
ਗੁਰ ਸ਼ਬਦੀ ਮਨ ਨਾਮ ਨਿਵਾਸ,
ਗੁਰ ਸ਼ਬਦੀ ਮਨ ਨਾਮ ਨਿਵਾਸ।
ਨਾਨਕ
ਨਾਨਕ
ਸੱਚ ਭਾਂਡਾ,
ਸੱਚ ਭਾਂਡਾ।
ਜਿਸ ਸ਼ਬਦ ਪਿਆਸ।
ਜਿਸ ਸ਼ਬਦ ਪਿਆਸ।
ਬੇਟਾ ਉੱਚੀ ਬੋਲੋ ਥੋੜਾ। ਨਵਕੀਰਤ ਸਿੰਘ। ਗੌੜੀ ਗੁਆਰੇਰੀ ਮਹਿਲਾ ਤੀਜਾ,
ਗੌੜੀ ਗੁਆਰੇਰੀ ਮਹਿਲਾ ਤੀਜਾ।
ਇਕ ਗਾਵਤ ਰਹੇ ਮਨ ਸਾਧ ਨ ਪਾਏ,
ਇਕ ਗਾਵਤ ਰਹੇ ਮਨ ਸਾਧ ਨ ਪਾਏ।
ਹਉਮੈ ਵਿੱਚ ਗਾਵੈ ਬਿਰਥਾ ਜਾਏ।
ਹਉਮੈ ਵਿੱਚ ਗਾਵੈ ਬਿਰਥਾ ਜਾਏ।
ਕਹਿੰਦੇ ਬਹੁਤ ਸਾਰੇ ਐਸੇ ਨੇ, ਇੱਕ ਦੇ ਕੱਕੇ ਨੂੰ ਜਦੋਂ ਸਿਹਾਰੀ ਆਏਗੀ ਉਹਦਾ ਅਰਥ ਹੋਏਗਾ ਕਈ। ਕੀ ਅਰਥ ਹੋਏਗਾ?
ਕਈ।
ਕਹਿੰਦੇ ਕਈ ਐਸੇ ਨੇ ਜਿਹੜੇ ਰੱਬ ਨੂੰ ਯਾਦ ਤੇ ਕਰ ਰਹੇ ਨੇ, ਸਿਰਫ ਮੂੰਹ ਤੋਂ ਯਾਦ ਕਰ ਰਹੇ ਨੇ, ਆਪਣੀ ਰਸਨਾ ਦੇ ਨਾਲ ਰੱਬ ਨੂੰ ਧਿਆ ਤੇ ਰਹੇ ਨੇ, ਪਰ ਮਨ ਸਾਧ ਨਾ ਪਾਏ। ਮਨ ਦੇ ਅੰਦਰ ਰੱਬ ਪ੍ਰਤੀ ਪਿਆਰ ਨਹੀਂ ਹੈ। ਜਿਵੇਂ ਕਿ ਇੱਕ ਬੱਚਾ ਕਲਾਸ ਦੇ ਵਿੱਚ ਬਹਿੰਦਾ ਹੈ, ਉੱਪਰੋਂ ਉੱਪਰੋਂ ਵੇਖਣ ਨੂੰ ਲੱਗਦਾ, ਬਾਹਰੋਂ ਵੇਖਣ ਨੂੰ ਲੱਗਦਾ ਪੜ੍ਹ ਰਿਹਾ, ਪਰ ਮਨ ਹੈ ਜਿਹੜਾ ਉਹਦਾ ਪੜ੍ਹਾਈ ਵਿੱਚ ਨਹੀਂ ਲੱਗਦਾ। ਹਾਂਜੀ। ਗਾਵਣ ਗਾਵੇ
ਗਾਵਣ ਗਾਵੈ
ਜਿਨ ਨਾਮ ਪਿਆਰ।
ਜਿਨ ਨਾਮ ਪਿਆਰ।
ਕਹਿੰਦੇ ਰੱਬ ਜੀ ਦੇ ਨਾਲ ਜਿਹਦਾ ਪਿਆਰ ਹੈ ਉਹੀ ਦਿਲੋਂ ਗਾਉਂਦੇ ਨੇ।
ਸਾਚੀ ਬਾਣੀ ਸ਼ਬਦ ਵਿਚਾਰ।
ਸਾਚੀ ਬਾਣੀ ਸ਼ਬਦ ਵਿਚਾਰ।
ਗਾਵਤ ਰਹੈ ਜੇ ਸਤਿਗੁਰ ਭਾਵੈ।
ਗਾਵਤ ਰਹੈ ਜੇ ਸਤਿਗੁਰ ਭਾਵੈ।
ਮਨ ਤਨ ਰਾਤਾ ਨਾਮ ਸੁਹਾਵੈ।
ਮਨ ਤਨ ਰਾਤਾ ਨਾਮ ਸੁਹਾਵੈ।
ਰਹਾਉ।
ਰਹਾਉ।
ਇਕ ਗਾਵੈ ਇਕ ਭਗਤ ਕਰੇ।
ਇਕ ਗਾਵੈ ਇਕ ਭਗਤ ਕਰੇ।
ਨਾਮ ਨ ਪਾਵੈ ਬਿਨ ਅਸਨੇਹ।
ਨਾਮ ਨ ਪਾਵੈ ਬਿਨ ਅਸਨੇਹ।
ਸੱਚੀ ਭਗਤ।
ਸੱਚੀ ਭਗਤ।
ਗੁਰ ਸ਼ਬਦ ਪਿਆਰ।
ਗੁਰ ਸ਼ਬਦ ਪਿਆਰ।
ਆਪਣਾ ਪਿਰ ਰਾਖਿਆ ਉਰ ਧਾਰ।
ਆਪਣਾ ਪਿਰ ਰਾਖਿਆ ਸਦਾ ਉਰ ਧਾਰ।
ਆਪਣਾ ਪਿਰ ਰਾਖਿਆ ਸਦਾ ਉਰ ਧਾਰ।
ਆਪਣਾ ਪਿਰ ਰਾਖਿਆ ਸਦਾ ਉਰ ਧਾਰ।
ਭਗਤ ਕਰੈ।
ਭਗਤ ਕਰੈ।
ਮੂਰਖ ਆਪ ਜਣਾਵੈ।
ਮੂਰਖ ਆਪ ਜਣਾਵੈ।
ਨਚ ਨਚ ਟੱਪੈ।
ਨਚ ਨਚ ਟੱਪੈ।
ਬਹੁਤ ਦੁਖ ਪਾਵੈ।
ਬਹੁਤ ਦੁਖ ਪਾਵੈ।
ਨਚਿਐ ਟੱਪਿਐ ਭਗਤ ਨ ਹੋਏ।
ਨਚਿਐ ਟੱਪਿਐ ਭਗਤ ਨ ਹੋਏ।
ਸ਼ਬਦ ਮਰੈ।
ਸ਼ਬਦ ਮਰੈ।
ਭਗਤ ਪਾਏ ਜਨ ਕੋਏ।
ਭਗਤ ਪਾਏ ਜਨ ਸੋਏ।
ਭਗਤ ਪਾਏ ਜਨ ਸੋਏ।
ਭਗਤ ਪਾਏ ਜਨ ਸੋਏ।
ਭਗਤ ਵਛਲ।
ਭਗਤ ਵਛਲ।
ਭਗਤ ਕਰਾਏ ਸੋਏ।
ਭਗਤ ਕਰਾਏ ਸੋਏ।
ਸੱਚੀ ਭਗਤ।
ਸੱਚੀ ਭਗਤ।
ਵਿੱਚੋਂ ਆਪ ਖੋਏ।
ਵਿੱਚੋਂ ਆਪ ਖੋਏ।
ਮੇਰਾ ਪ੍ਰਭ ਸਾਚਾ ਸਭ ਬਿਧ ਜਾਣੈ।
ਮੇਰਾ ਪ੍ਰਭ ਸਾਚਾ ਸਭ ਬਿਧ ਜਾਣੈ।
ਨਾਨਕ ਬਖਸ਼ੇ ਨਾਮ ਪਛਾਣੈ।
ਨਾਨਕ ਬਖਸ਼ੇ ਨਾਮ ਪਛਾਣੈ।
ਗਉੜੀ ਗੁਆਰੇਰੀ ਮਹਿਲਾ ਤੀਜਾ।
ਗਉੜੀ ਗੁਆਰੇਰੀ ਮਹਿਲਾ ਤੀਜਾ।
ਮਨ ਮਾਰੇ ਧਾਤ ਮਰ ਜਾਏ।
ਮਨ ਮਾਰੇ ਧਾਤ ਮਰ ਜਾਏ।
ਬਿਨ ਮੂਏ ਕੈਸੇ ਹਰ ਪਾਏ।
ਬਿਨ ਮੂਏ ਕੈਸੇ ਹਰ ਪਾਏ।
ਮਨ ਮਰੈ।
ਮਨ ਮਰੈ।
ਦਾਰੂ ਜਾਣੈ ਕੋਏ।
ਦਾਰੂ ਜਾਣੈ ਕੋਏ।
ਮਨ ਸ਼ਬਦ ਮਰੈ।
ਮਨ ਸ਼ਬਦ ਮਰੈ।
ਬੂਝੈ ਜਨ ਸੋਏ।
ਬੂਝੈ ਜਨ ਸੋਏ।
ਜਿਸਨੋ ਬਖਸ਼ੇ ਦੇ ਵਡਿਆਈ।
ਜਿਸਨੋ ਬਖਸ਼ੇ ਦੇ ਵਡਿਆਈ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਹਰ ਵਸੈ ਮਨ ਆਈ।
ਹਰ ਵਸੈ ਮਨ ਆਈ।
ਮਨ ਮੈਂ ਮਤ ਮੈਗਲ ਮਿਕਦਾਰਾ।
ਮਨ ਮੈਂ
ਰਹਾਉ।
ਰਹਾਉ।
ਗੁਰਮੁਖ ਕਰਨੀ ਕਾਰ ਕਮਾਵੈ।
ਗੁਰਮੁਖ ਕਰਨੀ ਕਾਰ ਕਮਾਵੈ।
ਤਾ ਇਸ ਮਨ ਕੀ ਸੋਝੀ ਪਾਵੈ।
ਤਾ ਇਸ ਮਨ ਕੀ ਸੋਝੀ ਪਾਵੈ।
ਮਨ ਮੈਂ ਮਤ ਮੈਗਲ ਮਿਕਦਾਰਾ।
ਮਨ ਮੈਂ ਮਤ ਮੈਗਲ ਮਿਕਦਾਰਾ।
ਗੁਰ ਅੰਕਸ ਮਾਰ ਜੀਵਾਲਣ ਹਾਰਾ।
ਗੁਰ ਅੰਕਸ ਮਾਰ ਜੀਵਾਲਣ ਹਾਰਾ।
ਜੀਵਾਲਣ ਹਾਰਾ।
ਜੀਵਾਲਣ ਹਾਰਾ।
ਮਨ ਅਸਾਧ ਸਾਧੈ ਜਨ ਕੋਏ।
ਮਨ ਅਸਾਧ ਸਾਧੈ ਜਨ ਕੋਏ।
ਅਚਰ ਚਰੈ ਤਾਂ ਨਿਰਮਲ ਹੋਏ।
ਅਚਰ ਚਰੈ ਤਾਂ ਨਿਰਮਲ ਹੋਏ।
ਗੁਰਮੁਖ ਇਹ ਮਨ ਲਿਆ ਸਵਾਰ।
ਗੁਰਮੁਖ ਇਹ ਮਨ ਲਿਆ ਸਵਾਰ।
ਹਉਮੈ ਵਿੱਚੋਂ ਤਜੇ ਵਿਕਾਰ।
ਹਉਮੈ ਵਿੱਚੋਂ ਤਜੇ ਵਿਕਾਰ।
ਜੋ ਧੁਰ ਰਾਖਿਅਨ ਮੇਲ ਮਿਲਾਏ।
ਜੋ ਧੁਰ ਰਾਖਿਅਨ ਮੇਲ ਮਿਲਾਏ।
ਕਦੇ ਨ ਵਿਛੁੜੈ ਸ਼ਬਦ ਸਮਾਏ।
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 ਆਪਣੀ ਕਲਾ।
ਆਪਣੀ ਕਲਾ।
ਆਪੇ ਹੀ ਜਾਣੈ।
ਆਪੇ ਹੀ ਜਾਣੈ।
ਆਪੇ ਹੀ ਜਾਣੈ।
ਆਪੇ ਹੀ ਜਾਣੈ।
ਨਾਨਕ।
ਨਾਨਕ।
ਗੁਰਮੁਖ ਨਾਮ ਪਛਾਣੈ।
ਗੁਰਮੁਖ ਨਾਮ ਪਛਾਣੈ।
ਆਪਣੀ ਕਲਾ।
ਆਪਣੀ ਕਲਾ।
ਆਪੇ ਹੀ ਜਾਣੈ।
ਆਪੇ ਹੀ ਜਾਣੈ।
ਨਾਨਕ।
ਨਾਨਕ।
ਗੁਰਮੁਖ ਨਾਮ ਪਛਾਣੈ।
ਗੁਰਮੁਖ ਨਾਮ ਪਛਾਣੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਅਗਲੀ ਜਿਹੜੀ ਸੰਥਿਆ ਹੈ ਉਹ ਆਪਾਂ ਅਗਲੀ ਕਲਾਸ ਦੇ ਵਿੱਚ ਸਾਂਝ ਪਾਵਾਂਗੇ। ਫਿਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।